ਜਦੋਂ ਦਾਈਆਂ ਹੁੰਦੀਆਂ ਸੀਗੀਆਂ ਉਦੋਂ ਨਾਰਮਲ ਡਿਲੀਵਰੀਜ਼ ਹੋ ਜਾਂਦੀਆਂ ਸੀ। ਹੁਣ ਡਾਕਟਰਸ ਨੇ, ਹੁਣ ਸਭ ਕੁਝ ਹੈ ਹੁਣ ਨਾਰਮਲ ਡਿਲੀਵਰੀ ਨਹੀਂ ਹੋ ਰਹੀ।
ਜੀ,
ਤੇ ਸਭ ਤੋਂ ਵੱਡੀ ਗੱਲ, ਜਿਨ੍ਹਾਂ ਕੋਲ ਟੈਕਨੋਲੋਜੀ ਹੈ, ਯੂ ਐਸ ਏ ਵਰਗੇ ਦੇਸ਼ਾਂ ਕੋਲ, ਕੈਨੇਡਾ ਵਰਗੇ ਦੇਸ਼ਾਂ ਕੋਲ, ਯੂ ਕੇ ਵਰਗੇ ਦੇਸ਼ਾਂ ਕੋਲ ਜੇ ਟੈਕਨੋਲੋਜੀ ਹੈ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਨਾਰਮਲ ਡਿਲੀਵਰੀ ਜਿਹੜੀ ਆ ਉਹ ਜ਼ਿਆਦਾ ਪ੍ਰੈਫਰ ਕੀਤੀ ਜਾ ਰਹੀ ਹੈ ਤੇ ਜ਼ਿਆਦਾ ਹੋ ਰਹੀ ਹੈ, ਤੇ ਇੰਡੀਆ ਦੇ ਵਿੱਚ ਜਿਹੜੀ ਆ ਉਹ ਨਾਰਮਲ ਡਿਲੀਵਰੀ ਨਹੀਂ ਹੋ ਰਹੀ।
ਨੋਰਮਲ ਡਿਲੀਵਰੀ ਕਿੱਥੋਂ ਹੋਊ ਵੀਰ ਜੀ? ਪਹਿਲਾਂ ਜਿਹੜੀ ਔਰਤ ਸੀ, ਇਨਸਾਨ ਦੇ ਬਰਾਬਰ ਉੱਠ ਕੇ ਬੰਦੇ ਦੇ ਕੰਮ ਕਰਦੀ ਸੀ। ਸਵੇਰੇ ਤਿੰਨ ਵਜੇ ਉੱਠਣਾ, ਠੀਕ ਹੈ ਜੀ, ਮੱਝਾਂ ਨੂੰ ਪੱਠੇ ਪਾਉਣੇ, ਚਾਹ ਕਰਨੀ, ਚਾਹ ਕਰਕੇ ਘਰ ਵਾਲੇ ਨੂੰ ਖੇਤ ਤੋਰਨਾ ਹਲ ਵਾਹੁਣ ਵਾਸਤੇ, ਆਪ ਹਾਜ਼ਰੀ ਪਕਾਉਣੀ, ਧਾਰਾਂ ਚੋਣੀਆਂ, ਹੱਥੀਂ ਦੁੱਧ ਰਿੜਕਣਾ,
ਹੂੰ
ਠੀਕ ਹੈ ਜੀ। ਫਿਰ ਦੋ ਕਿਲੋਮੀਟਰ ਦੂਰ ਖੇਤ ਹੋਣਾ, ਰੋਟੀ ਲੈ ਕੇ ਪਹਿਲਾਂ ਹਾਜ਼ਰੀ ਲੈ ਕੇ ਜਾਣੀ, ਫਿਰ ਸਾਢੇ ਦਸ ਵਾਲੀ ਚਾਹ ਲੈ ਕੇ ਜਾਣੀ, ਫਿਰ ਦੁਪਹਿਰ ਦੀ ਰੋਟੀ ਲੈ ਕੇ ਜਾਣੀ, ਫਿਰ ਢਾਈ ਵਾਲੀ ਚਾਹ ਲੈ ਕੇ ਜਾਣੀ, ਫਿਰ ਆ ਕੇ ਮੱਝਾਂ ਤੇ ਲੱਗ ਜਾਣਾ, ਰਾਤ ਦੀ ਰੋਟੀ ਦਾ ਟਾਈਮ, ਥੱਕ ਹਾਰ ਕੇ ਟੁੱਟ ਕੇ ਪੈਂਦੇ ਸੀ।
ਹੂੰ ਹੂੰ ਹੂੰ
ਹੁਣ ਅੱਜ ਏਸੀਆਂ 'ਚ ਬੈਠ ਕੇ ਤੁਸੀਂ ਨਾਰਮਲ ਡਿਲੀਵਰੀ ਨੂੰ ਕਹਿ ਰਹੇ ਹੋ। ਹੱਥ ਹਿਲਾ ਕੇ ਕੋਈ ਰਾਜੀ ਨਹੀਂ, ਕੰਪਲੀਟ ਬੈੱਡ ਰੈਸਟ ਚਾਹੀਦੀ ਹੈ। ਆਪਾਂ ਕਹਿੰਦੇ ਨਾਰਮਲ ਬੱਚਾ ਪੈਦਾ ਹੋ ਜਾਏ। ਪਹਿਲਾਂ ਘਰਾਂ 'ਚ ਝਗੜੇ ਘੱਟ ਹੁੰਦੇ ਸੀ, ਕਿਉਂ? ਜੇ ਕੋਈ ਮੀਆਂ ਬੀਬੀ ਲੜ ਵੀ ਪੈਂਦੇ ਸੀ, ਜਦੋਂ ਨੂੰ ਕੰਮਕਾਰ 'ਚੋਂ ਪਹਿਲਾਂ ਤਾਂ ਟਾਈਮ ਹੀ ਨਹੀਂ ਨਿਕਲਦਾ ਸੀ। ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਕੀ ਸ਼ਡਿਊਲ ਸੀ। ਦੂਜਾ, ਮੋਬਾਈਲ ਨਹੀਂ ਸੀ ਹੁੰਦੇ, ਕਿਤੇ ਸੁਨੇਹਾ ਲੱਗਦਾ ਪੇਕਿਆਂ ਨੂੰ ਵੀ ਭਾਈ ਤੁਹਾਡੀ ਕੁੜੀ ਪ੍ਰਾਹੁਣੇ ਨੇ ਕੁੱਟਤੀ, ਜਦੋਂ ਨੂੰ ਪੇਕੇ ਆਉਂਦੇ ਸੀ ਦੁਬਾਰੇ ਸੁਲ੍ਹਾ ਹੋ ਰਹੀ ਹੁੰਦੀ ਸੀ।
ਹੂੰ
ਹੁਣ ਤੁਰਤ ਬਟਨ ਨੱਪੋ, ਆ ਜਾਓ ਲੈ ਜਾਓ, ਕੋਈ ਨਹੀਂ ਗੱਲ ਪੁੱਛਦਾ ਵੀ ਕੀ ਹੋਈ ਸੀ, ਚੱਕ ਕੇ ਲੈ ਜਾਂਦੇ ਨੇ। ਫੇਰ ਜੀ ਤੁਰ ਕੇ ਕੋਈ ਰਾਜੀ ਨਹੀਂ,
ਹੂੰ
ਸ਼ਹਿਰ ਕੋਈ ਨਹੀਂ ਕਰਦਾ।
ਹੂੰ
ਆਪਾਂ ਕਹਿੰਦੇ ਆ ਬੇਟੀ ਨੂੰ ਪ੍ਰੈਗਨੈਂਟ ਹੈ, ਭਾਈ ਤੈਂ ਕੰਮ ਨਹੀਂ ਕਰਨਾ, ਤੈਂ ਡੱਕਾ ਨਹੀਂ ਤੋਰਨਾ। ਮੇਰੇ ਘਰੇ ਖੁਦ ਮੇਰੇ ਬ੍ਰਦਰ ਕੋਲ ਦੋ ਬੱਚੇ ਨੇ, ਦੋਏ ਨਾਰਮਲ ਡਿਲੀਵਰੀ ਨਾਲ ਹੋਏ ਨੇ।
ਹੂੰ ਉਹ ਕਿੱਦਾਂ?
ਉਹ ਕਿੱਦਾਂ ਕੀ ਜੀ, ਭਾਬੀ ਜੀ ਕੰਮ ਕਰਦੇ ਨੇ, ਕੰਮ ਕਰਦੇ ਰਹੇ ਨੇ।
ਨੇ ਕਿਹਾ ਨਹੀਂ?
ਜਿੱਦੇ ਬੱਚਾ ਹੋਣਾ ਸੀ ਉਦੋਂ ਵੀ ਕੱਪੜੇ ਸੁੱਕਣੇ ਪਾਉਣ ਲੱਗ ਰਹੇ ਸੀ ਧੋ ਕੇ, ਉਦੋਂ ਦਰਦ ਉੱਠਿਆ, ਜਦੋਂ ਗਏ ਨਾਰਮਲ ਡਿਲੀਵਰੀ।
ਹੂੰ
ਸਾਡੀਆਂ ਖੁਰਾਕਾਂ, ਸਾਡਾ ਅਸੀਂ ਤਾਂ ਜੀ ਦੇਖੋ ਘਰ ਚੰਗਾ ਚਾਹੀਦਾ, ਕੋਠੀ ਪਰਮਾਤਮਾ ਸਭ ਨੂੰ ਦੇਵੇ, ਨੌਕਰ ਵੀ ਹਰੇਕ ਨੂੰ ਚਾਹੀਦਾ।
ਹੂੰ
ਇਹ ਤਾਂ ਇੱਕ ਅਸੀਂ ਬੁਰਕੀ ਨਹੀਂ ਮੂੰਹ 'ਚ ਦੂਜੇ ਤੋਂ ਪਵਾ ਸਕਦੇ।
ਹੂੰ
ਅਸੀਂ ਕਹਿੰਦੇ ਸਾਨੂੰ ਹੱਥ ਨਾ ਲਿਆਉਣਾ ਪਵੇ। ਦੁਖਾਂਤ ਇਹ ਹੈ ਜੀ।
ਮੈਂ ਨਾ ਅਸਲ ਦੇ ਵਿੱਚ ਔਰਤਾਂ ਦੀ ਜਿਹੜੀ ਦਿੱਕਤ ਆ ਨਾ, ਉਹ ਪੜ੍ਹ ਰਿਹਾ ਸੀਗਾ ਵੀ ਕਿਹੜੀਆਂ ਕਿਹੜੀਆਂ ਦਿੱਕਤਾਂ ਆਉਂਦੀਆਂ।
ਜੀ ਜੀ ਦੇਖੋ ਜੀ,
ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਹਾਂ, ਜਿਹੜੀਆਂ ਔਰਤਾਂ ਨੇ ਉਹ ਇਸ ਸਮੇਂ ਆਪਣਾ ਸਰੀਰ ਨਹੀਂ ਹਿਲਾਉਂਦੀਆਂ, ਤੁਰਦੀਆਂ ਫਿਰਦੀਆਂ ਨਹੀਂ ਹੈ, ਤਾਂ ਜਿਹੜੀ ਨੋਰਮਲ ਡਿਲੀਵਰੀ ਨਹੀਂ ਹੁੰਦੀ।
ਬਿਲਕੁਲ ਜੀ, ਜੀ
ਪਰ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਜਿਸ ਤਰੀਕੇ ਦੇ ਹਾਲਾਤ ਹੈ, ਜੇ ਔਰਤਾਂ ਉਸ ਤਰੀਕੇ ਨਾਲ ਜਿੱਦਾਂ ਉਹ ਨੋਰਮਲ ਪਹਿਲਾਂ ਚੱਲਦੀਆਂ ਹੁੰਦੀਆਂ, ਉਹ ਨੋਰਮਲੀ ਉਸ ਤਰੀਕੇ ਨਾਲ ਕੰਮ ਕਰਨ, ਤਾਂ ਬੇਬੀ ਤੇ ਜਾਨ 'ਤੇ ਬਹੁਤ ਖਤਰਾ ਆ ਜਾਂਦਾ।
ਜੀ
ਕਈ ਵਾਰੀ ਅਸੀਂ ਦੇਖਦੇ ਹਾਂ ਵੀ ਬੇਬੀ ਡਿਲੀਵਰੀ ਤੋਂ ਪਹਿਲਾਂ ਹੀ ਉਹਦੀ ਡੈਥ ਹੋ ਜਾਂਦੀ ਹੈ।
ਵੀਰ ਜੀ,
ਡਾਕਟਰਸ ਕਹਿ ਦਿੰਦੇ ਆ ਵੀ ਪੂਰਾ ਬੈੱਡ ਰੈਸਟ ਲਓ, ਨਹੀਂ ਤਾਂ ਬੇਬੀ ਦੀ ਜਾਨ 'ਤੇ ਖਤਰਾ।
ਬਿਲ ਦੇਖੋ ਜੀ, ਇਹ ਨਹੀਂ ਹੁੰਦਾ ਕਿ ਪ੍ਰੈਗਨੈਂਸੀ ਹੋ ਗਈ ਹੁਣ ਆਪਾਂ ਕੰਮ ਕਰਨ ਲੱਗ ਜਾਓ। ਪਹਿਲੇ ਦਿਨ ਤੋਂ ਹੀ ਸਾਨੂੰ ਐਕਟਿਵ ਰਹਿਣਾ ਚਾਹੀਦਾ। ਸਾਡੀ ਬੋਡੀ ਨੂੰ ਜਿਹੋ ਜਿਹੀ ਤੁਸੀਂ ਆਦਤ ਪਾ ਲਓਗੇ, ਇਹਨੇ ਉੱਥੇ ਹੀ ਆ ਜਾਣਾ। ਫਿਰ ਦੂਜੀ ਗੱਲ, ਡਾਕਟਰ ਸਾਹਿਬ ਨੇ ਤਾਂ ਕਹਿਣਾ ਹੀ ਕਹਿਣਾ ਵੀ ਕੰਪਲੀਟ ਬੈੱਡ ਰੈਸਟ ਕਰੋ। ਖੁਰਾਕਾਂ ਕੀ ਨੇ? ਅੱਜ ਕੋਈ ਭੈਣ ਪ੍ਰੈਗਨੈਂਟ ਹੈ, ਉਹਨੂੰ ਪੁੱਛੋ ਵੀ ਬੇਟਾ ਕਿਹੜਾ ਫਰੂਟ ਖਾਣਾ, ਉਹ ਕਹੂ ਨਾ ਗੋਲ ਗੱਪੇ ਲਿਆ ਦਿਓ, ਮੇਰਾ ਬਰਗਰ ਨੂੰ ਜੀ ਕਰਦਾ। ਖਾਣੀਆਂ ਤਾਂ ਗਲੀਆਂ ਸੜੀਆਂ ਚੀਜ਼ਾਂ ਨੇ ਜੀ, ਫਿਰ ਉਹ ਬੱਚੇ ਤੇ ਸਾਈਡ ਇਫੈਕਟ ਹੋਏਗਾ ਨਹੀਂ? ਇੱਥੇ ਤੱਕ ਮੈਂ ਕਹਿ ਸਕਦਾ ਜਨਾਬ, ਜਦੋਂ ਕਿਸੇ ਦੇ ਘਰੇ ਕੋਈ ਬੇਟੀ ਨੂੰਹ ਪ੍ਰੈਗਨੈਂਟ ਹੈ, ਉਹਦੇ ਰੂਮ ਦੇ ਵਿੱਚ ਜਿਹੜੀ ਫੋਟੋ ਹੋਊ, ਹਰ ਰੋਜ਼ ਉਹ ਫੋਟੋ ਨੂੰ ਦੇਖੂ, ਉਹਦਾ ਫੋਟੋ ਦਾ ਵੀ ਅਸਰ ਬੱਚੇ ਤੇ ਪੈਂਦਾ।
ਹੂੰ
ਬੱਚਾ ਉਹੋ ਜਿਹੇ ਗੁਣਾਂ ਵਾਲਾ ਪੈਦਾ ਹੋਊਗਾ। ਠੀਕ ਹੈ ਨਾ ਜੀ? ਇਹ ਜਿਹੜੇ ਮਰਜ਼ੀ ਵੈਦ ਵਿਦਵਾਨ ਤੋਂ ਪੁੱਛ ਲਿਓ, ਪੁਰਾਣੀਆਂ ਦਾਈਆਂ ਨੂੰ ਪੁੱਛ ਲਿਓ।
ਹੂੰ
ਹੁਣ ਅਸੀਂ ਦੇਖਦੇ ਕੀ ਆ, ਚੌਵੀ ਘੰਟੇ ਮੋਬਾਈਲ, ਟੀਵੀ। ਖੁਰਾਕਾਂ ਕੀ ਨੇ ਜੀ? ਸਾਡੀਆਂ ਖੁਰਾਕਾਂ ਕਿਹੜੀਆਂ ਨੇ? ਫਲ ਅਸੀਂ ਨਹੀਂ ਖਾਣਾ, ਠੀਕ ਹੈ ਜੀ, ਤੇ ਕੋਈ ਸ਼ੇਕ ਅਸੀਂ ਨਹੀਂ ਪੀਣਾ। ਕੋਈ ਜਿਹੜੀ ਸਾਡੇ ਥਿੰਕਿੰਗ ਕੀ ਆ, ਗਰਮ ਚੀਜ਼ਾਂ ਖਾਣੀਆਂ ਨੇ, ਉਹੀ ਬੱਚੇ ਤੇ ਅਸਰ ਹੋਣਾ। ਪ੍ਰੋਪਰ ਕੀ ਚਾਹੀਦਾ? ਹੁਣ ਮੈਂ ਕਹਿੰਦਾ ਉਹਨਾਂ ਵੀ ਗਰਮੀਆਂ ਆ ਗਈਆਂ, ਤਾਂਬੇ ਦੇ ਬਰਤਨ 'ਚ ਪਾਣੀ ਲਓ, ਪੀਓ। ਤਾਂਬੇ ਨੂੰ ਕੇਵਲ ਉਦੋਂ ਛੱਡੋ ਜਦੋਂ ਉਹ 'ਤੇ ਹਰੀ ਕਾਈ ਜੰਮਦੀ ਹੈ, ਭਾਵ ਬਰਸਾਤਾਂ ਦੇ ਹੁਮਸ ਦੇ ਦਿਨ, ਉਦੋਂ ਤਾਂਬੇ ਦੇ ਉੱਪਰ ਜ਼ਹਿਰ ਪੈਦਾ ਹੁੰਦੀ ਹੈ।
ਬਰਸਾਤਾਂ ਦੇ ਦਿਨਾਂ ਉਦੋਂ ਨਹੀਂ ਪੀਣਾ ਚਾਹੀਦਾ।
ਬਰਸਾਤਾਂ ਦੇ ਦਿਨਾਂ 'ਚ ਨਹੀਂ ਪੀਣਾ ਚਾਹੀਦਾ। ਨਹੀਂ, ਬਾਰਾਂ ਮਹੀਨੇ ਤੀਹ ਦਿਨ ਕਹਿੰਦੇ ਤਾਂਬੇ ਦਾ ਪਾਣੀ ਪੀਓ, ਪਰ ਜਦੋਂ ਤਾਂਬਾ ਹਰਾ ਹੋਣ ਲੱਗ ਜਾਂਦਾ ਨਾ, ਉਦੋਂ ਉਹ ਜ਼ਹਿਰ ਬਣਦੀ ਹੈ, ਉਦੋਂ ਛੱਡ ਦਿਓ। ਮਿੱਟੀ ਦੇ ਬਰਤਨਾਂ 'ਚ ਅਸੀਂ ਨਹੀਂ ਖਾਂਦੇ। ਹੁਣ ਆਪਾਂ ਵੇਖਦੇ ਹਾਂ ਸੋਨੇ ਦੀਆਂ ਕੰਧਾਂ ਨੇ, ਵੱਡੇ ਵੱਡੇ ਮਹਿਲ ਨੇ, ਘਰੇ ਕੱਪ, ਅਗਲਾ ਕਹਿੰਦਾ ਜੀ ਅਸੀਂ ਮਿੱਟੀ 'ਚ ਖਾਣ ਲੱਗ ਗਏ। ਕਿਉਂ ਖਾਣ ਲੱਗ ਗਏ ਜੀ? ਪੁਰਾਣੇ ਸੱਭਿਅਤਾ 'ਤੇ ਸਾਨੂੰ ਆਉਣਾ ਪਏਗਾ। ਮੈਂ ਇਹ ਕਹਿਣ ਤੇ ਗੁਰੇਜ਼ ਨਹੀਂ ਕਰਾਂਗਾ, ਕਣਕ ਸਾਡੀ ਫਸਲ ਹੀ ਨਹੀਂ।
ਫਸਲ ਨਹੀਂ ਹੈ ਸਾਡੀ, ਕਿੰਨਾ ਦੀ ਹੈ?
ਨਹੀਂ ਜੀ, ਕਣਕ ਬਾਹਰੋਂ ਆਈ ਹੈ ਜੀ।
ਬਾਹਰੋਂ ਕਿੱਧਰੋਂ?
ਜਦੋਂ ਗੁਰੂ ਨਾਨਕ ਸਾਹਿਬ ਦਾ ਟਾਈਮ ਸੀ, ਕੋਦਰਾ ਚੱਲਿਆ ਕਰਦਾ ਜੀ, ਰਾਗੀ ਚੱਲਿਆ ਕਰਦੀ, ਇਹੋ ਜਿਹੇ ਅਨਾਜ ਸੀ।
ਹੂੰ ਹੂੰ
ਹੁਣ ਅਸੀਂ ਸਿਸਟਮ ਕੀ ਰੱਖਦੇ ਹਾਂ ਸਰ? ਆਪਾਂ ਕਹਿੰਦੇ ਹਾਂ ਕਣਕ ਤੇ ਲੱਗੇ ਹੋਏ ਅਸੀਂ ਬਿਮਾਰ ਹਾਂ। ਘਰਾਂ ਦੇ ਵਿੱਚ ਕੀ ਹੁੰਦਾ? ਤਿੰਨ ਮਹੀਨੇ ਪੱਕ ਗਈ ਮੱਕੀ ਦੀ ਰੋਟੀ, ਤਿੰਨ ਮਹੀਨੇ ਪੱਕ ਗਈ ਬਾਜਰੇ ਦੀ ਰੋਟੀ, ਤਿੰਨ ਮਹੀਨੇ ਪੱਕ ਗਈ ਜਵਾਰ ਦੀ ਰੋਟੀ, ਤਿੰਨ ਮਹੀਨੇ ਲਾ ਲਓ ਕਣਕ ਦੀ ਰੋਟੀ, ਚਾਰ ਤੀਆ ਬਾਰਾਂ।
ਹੂੰ ਹੂੰ ਕਣਕ ਦੀ ਰੋਟੀ। ਹੂੰ
ਸਾਡੀ ਖੁਰਾਕ 'ਚ ਬਦਲਾਅ ਆ ਗਿਆ ਸੀ, ਠੀਕ ਆ, ਪਰ ਸਾਡੇ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ। ਪਹਿਲਾਂ ਵਾਲੇ ਬਜ਼ੁਰਗ ਕੀ ਕਰਦੇ? ਸਿਆਲ 'ਚ ਜਿੱਥੇ ਮੱਕੀ ਦੀ ਰੋਟੀ ਪੱਕਦੀ, ਨਾਲ ਖਿਚੜੀ ਬਣਦੀ, ਕਦੇ ਦਲੀਆ ਬਣ ਗਿਆ, ਹਾਂਜੀ, ਕਦੇ ਗੁੜ ਵਾਲੇ ਚੌਲ ਬਣ ਗਏ। ਅੱਜ ਬਹੁਤ ਕੁਝ ਬਦਲਿਆ। ਇਹ ਤਾਂ ਜੀ ਕਣਕ ਹੈ, ਕਣਕ ਮੇਰੇ ਸੁਣਨ ਚ ਆਇਆ, ਕਹਿੰਦੇ ਅੰਗਰੇਜ਼ਾਂ ਵੇਲੇ ਕੈਦੀਆਂ ਨੂੰ ਕਣਕ ਦੀ ਰੋਟੀ ਦਿੱਤੀ ਜਾਂਦੀ ਸੀ ਤੇ ਇਹ ਸੂਰਾਂ ਦੀ ਖੁਰਾਕ ਸੀ, ਬੰਦਿਆਂ ਦੀ ਨਹੀਂ ਸੀ। ਪਸ਼ੂਆਂ ਦੀ ਖੁਰਾਕ ਤੋਂ ਇਨਸਾਨਾਂ 'ਚ ਆ ਗਈ।
ਇਨਸਾਨਾਂ ਹੀ ਚਾਹੀਏ।
ਬਿਲਕੁਲ ਜੀ, ਕਿਉਂਕਿ ਅੱਜ ਅਸੀਂ ਦਿਖਾਵੇ ਪਿੱਛੇ ਪਏ ਹੋਏ ਹਾਂ, ਅੰਦਰ ਕੀ ਖਾ ਰਹੇ ਹਾਂ, ਕੀ ਜਾ ਰਿਹਾ ਨਹੀਂ।
ਹੂੰ
ਸਾਡਾ ਪੰਜਾਬੀ ਦੀ ਇੱਕ ਕਹਾਵਤ ਆ, ਆਪਾਂ ਕਹਿੰਦੇ ਓਏ ਫਲਾਣਾ ਕੰਮ ਨਾ ਕਰ ਲਈ, ਅਗਲਾ ਕਹਿੰਦਾ ਮੈਂ ਕਰੂੰ ਦੇਖੀ ਜਾਊ। ਅਸੀਂ ਦੇਖੀ ਜਾਊ ਨੇ ਮਰਵਾਏ ਹੋਏ ਆ।
ਦੇਖੀ ਜਾਓ।
ਠੀਕ ਹੈ ਨਾ ਜੀ?
ਬਟ ਇਹੀ ਗੱਲ ਹੈ ਨਾ, ਜੇ ਆਪਾਂ ਗ੍ਰੀਨ ਰੈਵੋਲੂਸ਼ਨ ਦੀ ਗੱਲ ਕਰਦੇ ਹਾਂ ਤੇ ਉਸ ਟਾਈਮ ਤਾਂ ਹੈ ਹੀ ਨਹੀਂ, ਅੰਨ ਹੀ ਨਹੀਂ ਸੀ।
ਜੀ
ਜਨਸੰਖਿਆ ਦੇ ਹਿਸਾਬ ਨਾਲ ਪੂਰਾ ਨਹੀਂ ਹੋ ਪਾਉਂਦਾ ਸੀ, ਲੋਕਾਂ ਤੱਕ ਕੁਝ ਪਹੁੰਚ ਹੀ ਨਹੀਂ ਪਾਉਂਦਾ ਸੀ। ਇਸ ਲਈ ਅੰਨ ਜਿਹੜੀ ਆ ਕਣਕ ਨੂੰ ਇੰਨਾ ਜਿਹੜਾ ਹੈ ਉਹ ਮੈਂ ਕਹਿੰਦਾ ਕਣਕ ਨੂੰ ਜਿਹੜਾ ਇੰਟਰੋਡਿਊਸ ਵੀ ਕੀਤਾ ਗਿਆ ਤੇ ਇੰਨਾ ਉਹਨੂੰ ਪ੍ਰਮੋਟ ਵੀ ਕੀਤਾ ਗਿਆ ਵੀ ਲੋਕੀ ਭੁੱਖੇ ਨਾ ਮਰ ਜਾਣ ਕਿਤੇ।
ਜੀ ਜੀ। <laughs> ਵਾਹਿਗੁਰੂ, ਹਰ ਇੱਕ ਚੀਜ਼ ਦਾ ਬਿਜ਼ਨਸ ਹੈ। ਹੁਣ ਚਾਹ ਕਿਹਨੇ ਪ੍ਰਮੋਟ ਕੀਤੀ ਸੀ? ਈਸਟ ਇੰਡੀਆ ਕੰਪਨੀ ਚਾਹ ਲੈ ਕੇ ਆਈ, ਪ੍ਰਮੋਟ ਪਤਾ।
ਹੂੰ।